ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾਨਯੋਗ ਸੀਐਮ ਸਾਹਿਬ ਦੀ, ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਰੰਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਇਲੀਗਲ ਆਰਮਸ ਦੀਆਂ ਔਰ ਕਈ ਗੈਂਗ ਬਸਟ ਹੋਏ ਹੈ। ਸ਼ੱਕੀ ਪੁਰਸ਼ਾਂ ਦੀ ਜਿਹੜੀ ਚੈਕਿੰਗ ਆ, ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਹਾਂ। ਕੱਲ੍ਹ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਭਗਤਾਂ ਵਾਲੀ ਮੰਡੀ, ਜਿਹੜਾ ਦਾਣਾ ਮੰਡੀ ਹੈ, ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ। ਸੈਲਫ ਡਿਫੈਂਸ ਦੇ ਵਿੱਚ ਜਿਹੜਾ ਏਐਸਆਈ ਸਕੱਤਰ ਸਿੰਘ ਸੀ ਗੇਟ ਹਕੀਮਾ ਥਾਣੇ ਦਾ, ਉਹਨੇ ਆਪਣੇ 9 mm ਜਿਹੜਾ ਸਰਵਿਸ ਪਿਸਟਲ ਹੈ ਉਹਦਾ ਫਾਇਰ ਵਾਪਸ ਕੀਤਾ, ਜੋ ਕਿ ਉਹਦੇ ਲੈਗ ਦੇ ਉੱਤੇ ਲੱਗਿਆ। ਕੱਲ੍ਹ ਕਿਉਂਕਿ ਬਾਰਿਸ਼ ਦੇ ਕਰਕੇ ਉੱਥੇ ਚਿੱਕੜ ਵੀ ਸੀਗਾ, ਪਹਿਲਾਂ ਮੋਟਰਸਾਈਕਲ ਸਲਿੱਪ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਕਾਬੂ ਵੀ ਕਰ ਲਿਆ ਗਿਆ। ਉਹਦੀ ਜਿਹੜੀ ਹੈ ਸਰਚ ਤੋਂ ਬਾਅਦ ਦੋ ਪਿਸਟਲ ਮਿਲੇ ਨੇ, ਇੱਕ 9 mm ਗਲੌਕ, ਇੱਕ .30 ਬੋਰ ਚਾਈਨੀਜ਼ ਸਟਾਰ ਪਿਸਟਲ। ਜਿਹੜਾ ਸਟਾਰ ਪਿਸਟਲ ਉਹ ਵਿਦਆਊਟ ਮੈਗਜ਼ੀਨ ਹੈ ਤੇ 8 ਜ਼ਿੰਦਾ ਕਾਰਤੂਸ ਮਿਲੇ ਨੇ ਗਲੌਕ 9 mm ਦੇ। ਤੇ ਇਹਦੇ 'ਚ ਇਹਦੀ ਪਛਾਣ ਜਿਹੜੀ ਹੈ ਦੋਸ਼ੀ ਦੀ ਵਿਕਰਮਜੀਤ ਸਿੰਘ ਭਖਨੇ ਦਾ ਹੈਗਾ, ਥਾਣਾ ਘਰਿੰਡਾ, ਅੰਮ੍ਰਿਤਸਰ ਰੂਰਲ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ 11/6 ਨੂੰ ਜਿਹੜੀ ਅੰਮ੍ਰਿਤਸਰ ਰੂਰਲ ਪੁਲਿਸ ਪਾਰਟੀ ਦੀ ਇੱਕ 5 ਕਿਲੋ ਹੀਰੋਇਨ ਬਰਾਮਦ ਕੀਤੀ ਸੀ, ਉੱਥੇ ਗੋਲੀ ਚੱਲ ਗਈ ਸੀ ਡਰੱਗ ਸਮਗਲਰਸ ਵੱਲੋਂ, ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ ਸੀ। ਉਹਦੇ ਵਿੱਚ ਮੇਨ ਫਾਇਰ ਕਰਨ ਵਾਲਾ ਬੰਦਾ ਇਹ ਵਿਕਰਮਜੀਤ ਸਿੰਘ ਹੀ ਸੀ, ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਤੇ ਉਸ FIR ਦੇ ਵਿੱਚ ਜਿਹੜੀ ਹੈ ਇੱਕ ਹੈਪੀ ਨਾਮ ਦਾ ਬੰਦਾ ਪਹਿਲਾਂ ਨਾਮਜ਼ਦ ਉਹਨਾਂ ਵੱਲੋਂ ਕੀਤਾ ਗਿਆ ਥਾਣਾ ਘਰਿੰਡਾ ਦੀ ਪੁਲਿਸ ਵੱਲੋਂ। ਤੇ ਇਹਦੀ ਪੁੱਛਗਿੱਛ ਤੋਂ ਆਇਆ ਕਿ ਦੂਸਰਾ ਜਿਹੜਾ ਲੜਕਾ ਇਹਦੇ ਨਾਲ ਸੀ ਉਹ ਵੰਸ਼ ਹੈ, ਉਹ ਇਹਦੇ ਨਾਲ ਦੇ ਪਿੰਡਾਂ ਦਾ ਹੀ ਹੈਗਾ, ਉੱਥੋਂ ਦਾ ਘਰਿੰਡੇ ਏਰੀਏ ਦਾ। ਔਰ ਇੱਕ ਰਾਹਗੀਰ ਦੀ ਉਸ ਵਿੱਚ ਡੈਥ ਵੀ ਹੋ ਗਈ ਸੀ ਜਦੋਂ ਇਹ ਫਾਇਰ ਚੱਲ ਰਿਹਾ ਸੀਗਾ। ਸੋ ਇਹ ਮੇਨ ਅਕਿਊਜ਼ਡ ਹੈ ਉਸ ਕੇਸ ਦਾ। ਜੇ ਇਹਦਾ ਪਿਛੋਕੜ ਆਪਾਂ ਦੇਖੀਏ, 22 ਸਾਲ ਦੀ ਉਮਰ ਹੈ, 10ਵੀਂ ਪਾਸ ਹੈ ਤੇ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ ਹੈ। ਜਿਹੜਾ ਸਪਲੈਂਡਰ ਮੋਟਰਸਾਈਕਲ ਆ ਉਹ ਵੀ ਬਰਾਮਦ ਕੀਤਾ ਗਿਆ ਔਰ ਜਿਹੜੇ ਵੈਪਨ ਨੇ ਬੜੇ ਦੋਨੇ ਸੋਫਿਸਟੀਕੇਟਡ ਨੇ। ਪਰ ਇਹ ਪਤਾ ਲੱਗਿਆ ਕਿ ਜਿਹੜਾ 30 ਬੋਰ ਦਾ, ਜਿਵੇਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਮੈਗਜ਼ੀਨ ਉੱਥੇ ਹੀ ਮੌਕੇ ਤੇ ਉਸ ਦਿਨ ਗਿਰ ਗਿਆ ਸੀਗਾ, ਜੋ ਪੁਲਿਸ ਵੱਲੋਂ ਉੱਥੇ ਬਰਾਮਦ ਕੀਤਾ ਗਿਆ, ਤਾਂ ਹੀ ਜਿਹੜਾ 30 ਬੋਰ ਦਾ ਪਿਸਟਲ ਹੈ ਵਿਦਆਊਟ ਮੈਗਜ਼ੀਨ ਇਹਦੇ ਕੋਲੋਂ ਬਰਾਮਦ ਹੋਇਆ। ਸੋ ਇਹਦੇ 'ਚ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ, because ਜਿਹੜਾ 9 mm ਗਲੌਕ ਤੇ 30 ਬੋਰ ਪਿਸਟਲ ਹੈਗਾ, ਇਹ ਜ਼ਿਆਦਾਤਰ ਕਨਸਾਈਨਮੈਂਟਸ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਪੁਸ਼ ਇਨ ਹੋ ਰਿਹਾ ਔਰ ਕਾਫੀ ਇਹਦੇ ਤੇ ਇਹਦੀ ਡਿਮਾਂਡ ਹੈਗੀ ਹੈ ਜਿਹੜੇ ਆਰਗੇਨਾਈਜ਼ਡ ਗੈਂਗ ਮੈਂਬਰ ਨੇ।
ਸੋ ਮੈਂ ਪੁਲਿਸ ਪਾਰਟੀ ਜਿਹੜੀ ਹੈ ਉਹ ਸਾਰੀ, ਉਹਨੂੰ ਵੀ ਅਸੀਂ ਇਨਾਮ ਦੇਵਾਂਗੇ ਕਿ ਉਹਨਾਂ ਨੇ ਬੜੀ ਦਲੇਰੀ ਦਾ ਮਾਹੌਲ ਦੇਖਿਆ, ਕਿਉਂਕਿ ਉਹਨਾਂ ਤੇ ਬੜੀ ਸਫਿਸਟੀਕੇਟਡ ਵੈਪਨ ਤੋਂ ਫਾਇਰ ਹੋਇਆ। ਤੋ ਇਹਦੇ ਵਿੱਚ ਵਿਸ਼ਾਲਜੀਤ ਜੀ ਸਾਡੇ ADCP 1, ACP Jaspal ਜੀ, SHO gate Hakima inspector Manjeet ਔਰ ਇਹ ਸਾਰੀ ਟੀਮ ਜਿਹੜੀ ਹੈ, ਇਹਨਾਂ ਨੂੰ ਅੱਗੇ ਵੀ ਹਦਾਇਤ ਕੀਤੀ ਹੈ ਕਿ ਪੂਰੀ ਇਹਨੂੰ ਇਨ ਡੈਪਥ ਕਰਨਗੇ, ਕਿਉਂਕਿ 5 ਕਿਲੋ ਐਡੀ ਵੱਡੀ ਹੀਰੋਇਨ ਦੀ ਖੇਪ, ਉੱਪਰੋਂ ਇੰਨੇ ਸਫਿਸਟੀਕੇਟਡ ਵੈਪਨ ਔਰ ਉੱਪਰੋਂ ਦੋ ਵਾਰੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦਾ ਜਿਹੜਾ ਬੰਦਾ ਕਰ ਰਿਹਾ, ਉੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨਾ ਕ੍ਰਿਮੀਨਲ ਮਾਈਂਡਡ ਹੈ ਔਰ ਕਿੰਨਾ ਨੋਟੋਰੀਅਸ ਇਹ ਔਰ ਹਾਰਡਨਡ ਕ੍ਰਿਮੀਨਲ ਬਣ ਚੁੱਕਿਆ।
ਤਾਂ ਸਰ ਪਤਾ।